ਖਿੱਲਾਂ ਵੱਟੇ ਕੇਸ ਨਾ ਵੇਚਿਆ ਕਰੋ। ਇਹਨਾਂ ਕੇਸਾਂ ਦੇ ਬਦਲੇ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਹੋਏ ਨੇ ਪਿਆਰਿਓ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ, 6 ਮਹੀਨਿਆਂ ਦੇ ਜਾਂ ਸਾਲ ਦੇ ਕਹਿ ਸਕਦੇ ਹਾਂ ਵਾਲ ਇਕੱਠੇ ਹੋਏ ਸੀ। ਰੋਜ਼ਾਨਾ ਜੋ ਸਿਰ ਦੇ ਵਿੱਚ ਦੋ ਟਾਈਮ ਕੰਘਾ ਕਰਕੇ ਵਾਲ ਨਿਕਲਦੇ ਆ, ਉਹ ਵਾਲ ਆਪਾਂ ਡੱਬੇ ਦੇ ਵਿੱਚ ਸੰਭਾਲ ਲੈਂਦੇ ਹੁੰਦੇ ਆ। ਸੋ ਅੱਜ ਸਫਾਈ ਕਰ ਰਹੇ ਸੀ, ਅੱਜ ਆਪਾਂ ਦਿਖਾਉਣੇ ਆ ਕਿ ਇਹ ਇੰਨੇ ਵਾਲ ਸਿੰਘਾਂ ਦੇ ਤੇ ਮੇਰੇ ਨਿਕਲੇ ਨੇ। ਇਹਨਾਂ ਵਾਲਾਂ ਦਾ ਆਪਾਂ ਹੁਣ ਕੀ ਕਰਨਾ? ਕਈ ਲੋਕ ਕੀ ਕਰਦੇ ਆ, ਘਰਾਂ ਦੇ ਵਿੱਚ ਬੀਬੀਆਂ ਭੈਣਾਂ ਅੰਮ੍ਰਿਤਧਾਰੀ ਹੋ ਕੇ ਵੀ ਇਹਨਾਂ ਵਾਲਾਂ ਨੂੰ ਜਾਂ ਤਾਂ ਮੰਜਿਆਂ ਦੇ ਸੰਘਿਆਂ 'ਚ ਟੰਗ ਦਿੰਦੀਆਂ ਜਾਂ ਬੈਰਲਾਂ ਦੇ ਵਿੱਚ ਟੰਗ ਦਿੰਦੀਆਂ। ਸਭ ਤੋਂ ਵੱਡੀ ਗੱਲ ਬੇਅਦਬੀ ਕਰਦੀਆਂ ਕਿ ਵਾਲ ਵੇਚ ਕੇ ਨਾ ਖਿੱਲਾਂ ਲੈ ਲੈਂਦੀਆਂ ਜਾਂ ਭਾਂਡੇ ਲੈ ਲੈਂਦੀਆਂ। ਇਹ ਮਨਮੱਤ ਹੈ, ਇਹ ਗੁਰੂ ਦੇ ਕੇਸਾਂ ਦੀ ਬੇਅਦਬੀ ਹੈ। ਕੇਸ ਨੇ ਜਿਹੜੇ, ਇਹ ਗੁਰੂ ਦੀ ਬਖਸ਼ਿਸ਼ ਹੈ, ਕੇਸ ਗੁਰੂ ਕੀ ਮੋਹਰ ਹਨ। ਸੋ ਇਹਨਾਂ ਦਾ ਕੀ ਕਰਨਾ ਚਾਹੀਦਾ? ਸਾਰੇ ਟੱਬਰ ਦੇ, ਸਾਰੇ ਜਣਿਆਂ ਦੇ ਵਾਲ ਸਿੱਖ ਨੂੰ ਇਕੱਠੇ ਕਰ ਲੈਣੇ ਚਾਹੀਦੇ ਨੇ ਰੋਜ਼ਾਨਾ ਕਿਸੇ ਡੱਬੇ ਦੇ ਵਿੱਚ ਪਾ ਕੇ। ਜਦੋਂ ਕਾਫੀ ਸਾਰੇ ਹੋ ਜਾਣ, ਜਿਵੇਂ ਆਪਾਂ ਆਹ ਦੇਖ ਲੈ, ਨੇੜੇ ਤੋਂ ਦਿਖਾ ਵੀ, ਜਿਵੇਂ ਇਹ ਵਾਲ ਨੇਗੇ, ਇਹ ਇਕੱਠੇ ਹੋਏ ਪਏ ਆ, ਇਹਨਾਂ ਦਾ ਹੁਣ ਆਪਾਂ ਕੀ ਕਰਨਾ ਹੈ? ਕਿਸੇ ਬੱਠਲ ਦੇ ਵਿੱਚ ਜਾਂ ਕਿਸੇ ਸਾਫ਼ ਚੌਂਕੇ ਦੇ ਵਿੱਚ, ਚੁੱਲ੍ਹੇ ਦੇ ਵਿੱਚ ਤੁਸੀਂ ਰੱਖ ਲਓ, ਇਹਨਾਂ ਨੂੰ ਅਗਨ ਭੇਟ ਕਰ ਦਿਓ। ਅਗਨ ਭੇਟ ਕਰਕੇ ਫਿਰ ਜਿਹੜੀ ਇਹਨਾਂ ਦੀ ਰਾਖ ਹੈ, ਉਹਨੂੰ ਆਪਾਂ ਕੀ ਕਰਨਾ ਹੈ? ਪਾਣੀ ਦੇ ਵਿੱਚ, ਚੱਲਦੇ ਪਾਣੀ ਦੇ ਵਿੱਚ ਤੇਰ ਦੇਣਾ ਹੈ। ਸੋ ਬੇਨਤੀ ਹੈ ਸੰਗਤਾਂ ਨੂੰ, ਖਾਸ ਕਰਕੇ ਮਾਤਾਵਾਂ ਭੈਣਾਂ ਨੂੰ, ਕਿ ਕੇਸਾਂ ਦੀ ਬੇਅਦਬੀ ਨਾ ਕਰਿਆ ਕਰੋ, ਖਿੱਲਾਂ ਵੱਟੇ ਕੇਸ ਨਾ ਵੇਚਿਆ ਕਰੋ। ਇਹਨਾਂ ਕੇਸਾਂ ਦੇ ਬਦਲੇ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਹੋਏ ਨੇ ਪਿਆਰਿਓ। ਜਿਹੜੇ ਸਿੰਘ ਦੇ ਸਿਰ ਤੇ ਕੇਸ ਹੁੰਦੇ ਸੀ, ਉਹਦਾ ਮੁੱਲ ਵੱਧ ਹੁੰਦਾ ਸੀਗਾ। ਸੋ ਇਸ ਕਰਕੇ ਬੇਅਦਬੀ ਇਹ ਨਾ ਕਰਿਆ ਕਰੋ, ਭੈਣਾਂ ਨੂੰ ਬੇਨਤੀ ਹੈ। ਤੇ ਆ ਵਾਲ ਖਰੀਦਣ ਵਾਲਿਆਂ ਨੂੰ ਵੀ ਆਪਣੇ ਪਿੰਡਾਂ ਦੇ ਵਿੱਚੋਂ ਜ਼ਰੂਰ ਘੱਲਿਆ ਕਰੀਏ। ਐਵੇਂ ਭਾਂਡਿਆਂ ਦੇ ਲਾਲਚ, ਪਲਾਸਟਿਕ ਦੇ 10 ਰੁਪਈਆਂ ਦੇ ਕੱਪ ਜਾਂ ਕੋਈ ਹੋਰ ਲੈਂਦੇ ਫਿਰਦੇ ਹੋ, ਊਂ ਲੈ ਲਿਆ ਕਰੋ, ਪਰ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਕੇਸ ਏਦਾਂ ਆਪਾਂ ਅਗਨ ਭੇਟ ਕਰ ਦੇਣੇ ਨੇ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ, ਤੇ ਹੋਰ ਕੋਈ ਭਾਈ, ਵੀਰ ਭਾਈ, ਜੇ ਕਿਸੇ ਨੂੰ ਜ਼ਿਆਦਾ ਪਤਾ ਹੋਵੇ ਤਾਂ ਸਾਨੂੰ ਦੱਸ ਸਕਦਾ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਕੀਤਾ, ਸਹੀ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।